ਦੇਖੋ, ਕਾਰਨ ਇਹ ਹੈ ਕਿ ਭਾਵਾਂ ਦੀ ਸਾਨੂੰ ਮੈਨੂੰ ਵੀ ਇਸ ਫੀਲਡ 'ਚ ਹੁਣ ਚਾਲੀ ਸਾਲ ਹੋ ਗਏ ਨੇ, ਹੈ ਨਾ।
ਜੀ
ਡਾਇਰੈਕਟ ਵੀ ਕਰਦੇ ਹਾਂ, ਐਕਟ ਵੀ ਕਰਦੇ ਆਂਗੇ, ਥੀਏਟਰ ਵੀ ਕਰਦੇ ਆਂਗੇ। ਹਿੰਦੀ ਫਿਲਮਾਂ ਵਾਲਿਆਂ ਨਾਲ ਵੀ ਕੰਮ ਕਰ ਰਹੇ, ਪੰਜਾਬੀ ਫਿਲਮਾਂ ਵਾਲਿਆਂ ਨਾਲ ਵੀ ਕੰਮ ਕਰ ਰਹੇ।
ਜੀ।
ਠੀਕ ਹੈ, ਇਸ ਫੀਲਡ 'ਚ ਬੜੇ ਨਿਕੰਮੇ ਲੋਕ ਵੀ ਹੈਗੇ ਆ, ਕਿਉਂਕਿ ਸੌ ਫਿਲਮ ਸ਼ੁਰੂ ਹੁੰਦੀ ਹੈ, ਵੀਹ ਫਿਲਮਾਂ ਰਿਲੀਜ਼ ਹੁੰਦੀਆਂ।
ਜੀ।
ਪਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀਆਂ ਵੀਹ ਫਿਲਮਾਂ ਰਿਲੀਜ਼ ਹੁੰਦੀਆਂ, ਉਹੀ ਇਹਦੀਆਂ ਆਰਗੇਨਾਈਜੇਸ਼ਨਾਂ 'ਚ ਲੀਡਰ ਹੈ।
ਜੀ।
ਭਾਵੇਂ ਦੀ ਉਹ ਰਾਜਨੀਤੀ 'ਚ ਵੀ ਆਉਣਾ ਚਾਹੁੰਦੇ ਹੋਣ, ਐਮ ਐਲ ਏ, ਐਮ ਪੀ ਵੀ ਬਣਨ ਨੂੰ ਫਿਰਦੇ ਨੇਗੇ।
ਜੀ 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 ਜੀ
ਪਰ ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਨੇ ਸਾਲ ਤੋਂ ਉੱਪਰ ਹੋ ਗਿਆ ਜਦੋਂ ਫਿਲਮ ਸ਼ੂਟ ਹੋ ਰਹੀ ਸੀ, ਮੈਨੂੰ ਫੋਨ ਆਇਆ ਕਿ ਅਸੀਂ ਤੁਹਾਡੀਆਂ ਫੋਟੋਆਂ ਵੀ ਦੇਖੀਆਂ, ਤੁਹਾਡੇ ਆਡੀਸ਼ਨ ਵੀ ਦੇਖੀਆਂ ਹੋਈਆਂ ਨੇ ਅਤੇ ਅਸੀਂ ਤੁਹਾਨੂੰ ਇਸ ਫਿਲਮ 'ਚ ਲੈਣਾ।
ਜੀ ਜੀ।
ਮੈਂ ਕਿਹਾ ਓਕੇ। ਡਾਇਰੈਕਟਰ ਨੇ ਮੈਨੂੰ ਇਹ ਵੀ ਕਿਹਾ ਕਿ ਅਸੀਂ ਚਾਹੁੰਦੇ ਆਂਗੇ ਵੀ ਇੱਕ ਡੈਥ ਸੀਨ ਹੈ ਤੁਹਾਡਾ, ਦੋ ਤਿੰਨ ਸੀਨ ਹੋਰ ਨੇ, ਪਰ ਅਸੀਂ ਹੁਣੇ ਜਲਦੀ ਡੈਥ ਸੀਨ ਸ਼ੂਟ ਕਰਨਾ ਹੈਗਾ, ਇਸ ਕਰਕੇ ਤੁਸੀਂ ਸਾਨੂੰ ਫੋਟੋਆਂ ਖਿਚਵਾ ਕੇ ਭੇਜੋ।
ਜੀ, ਠੀਕ ਹੈ ਜੀ।
ਅੱਛਾ, ਮੈਂ ਸੋਚਿਆ ਚਲੋ ਇਹਨਾਂ ਨੇ ਫਿਲਮ ਦੇ ਵਿੱਚ ਯੂਜ਼ ਕਰਨੀ ਹੈ, ਅਸੀਂ ਚਲੋ ਮੇਕਅਪ ਵਗੈਰਾ ਹੋਣਾ, ਕੋਸਟਿਊਮ ਪਾਏ, ਮੈਂ ਫੋਟੋਗ੍ਰਾਫਰ ਨੂੰ ਬੁਲਾਇਆ, ਫੋਟੋ ਫੋਟੋ ਖਿਚਾ ਕੇ ਦਾ ਬੈਸਟ ਫੋਟੋਜ਼ ਭੇਜੀਆਂ ਇਹਨਾਂ ਨੂੰ।
ਠੀਕ ਹੈ ਸਰ।
ਜਿਹੜੀ ਗੱਲ ਹੋਰ ਵੀ ਜ਼ਿਆਦਾ ਜਾਣਨ ਵਾਲੀ ਹੈ, ਮੈਂ ਇੱਕ ਫੋਟੋ ਇਸ ਤਰ੍ਹਾਂ ਦੀ ਵੀ ਭੇਜੀ ਜਿਹਤੇ ਜਿਵੇਂ ਡੈਥ ਵਾਲੇ ਫੁੱਲ ਲੱਗੇ ਹੁੰਦੇ ਨੇ, ਗੋਲ ਚੱਕਰ ਲੱਗਿਆ ਹੁੰਦਾ, ਉਹ ਵੀ ਭੇਜੀ ਸੀ ਇਹਨਾਂ ਨੂੰ ਵੀ ਤਾਂ ਕਿ ਡੈਥ ਵਾਲਾ ਸੀਨ ਵਧੀਆ ਕਰ ਲੈਣ ਅਤੇ ਉਸ ਤੋਂ ਬਾਅਦ ਮੈਂ ਸ਼ੂਟ 'ਚ ਤਾਂ ਹੋਊਂਗਾ ਹੀ ਮੈਂ।
ਜੀ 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 ਠੀਕ ਹੈ ਜੀ। ਆਪਣੇ ਸੀਨ ਕਰ ਲਵਾਂਗਾ ਜੀ।
ਅੱਛਾ, ਇਹਨਾਂ ਨੇ ਕੀ ਕੀਤਾ, ਉਸ ਤੋਂ ਬਾਅਦ ਇਹਨਾਂ ਦਾ ਫੋਨ ਨਹੀਂ ਆਇਆ।
ਠੀਕ ਹੈ ਸਰ।
ਮੈਂ ਸੋਚਿਆ ਹੋ ਸਕਦਾ ਉਹ ਫਿਲਮ ਉਸ ਤੋਂ ਬਾਅਦ ਨਾ ਸ਼ੂਟ ਹੋਈ ਹੋਵੇ, ਨਾ ਕੰਪਲੀਟ ਹੋਈ ਹੋਵੇ।
ਜੀ।
ਆ ਹੁਣ ਤਾਂ ਪਿਛਲੇ ਹਫਤੇ ਜਦੋਂ ਇਹ ਫਿਲਮ ਰਿਲੀਜ਼ ਹੋਈ ਤਾਂ ਮੈਨੂੰ ਕਿੰਨੇ ਦੋਸਤਾਂ ਦੇ ਫੋਨ ਆਏ, ਤੁਸੀਂ ਇਸ ਫਿਲਮ 'ਚੋਂ, ਤੁਸੀਂ ਇਸ ਫਿਲਮ 'ਚੋਂ, ਹੈ ਨਾ, ਜਿਹੜੇ ਲੋਕ ਮਿਊਜ਼ਿਕ ਨਾਲ, ਫਿਲਮ ਨਾਲ ਜੁੜੇ ਹੋਏ ਨੇਗੇ, ਆ ਏਰੀਏ ਦੇ ਲੋਕ ਆ ਜਿਹੜੇ।
ਠੀਕ ਹੈ ਜੀ। ਜੀ ਜੀ ਉਹ ਆਪਣਾ ਏਰੀਆ ਉਹਨਾਂ ਬਣ ਜਾਂਦਾ ਜੀ।
ਅਤੇ ਫਿਰ ਇਹਨਾਂ ਨੇ ਇੱਕ ਉਹਨਾਂ ਨੇ ਇਹ ਦਿਖਾਇਆ ਵੀ ਤੁਸੀਂ ਪੰਜ ਮਿੰਟ ਦੀ ਫੁਟੇਜ ਹੈ ਫਿਲਮ 'ਚ, ਨੱਬੇ ਮਿੰਟ ਦੀ ਫਿਲਮ ਹੈ, ਪੰਜ ਮਿੰਟ ਦਾ ਜਿਹੜਾ ਉਸ ਕਮਰੇ ਦੇ ਸ਼ਾਟ ਹੈ ਜਿਹਦੇ 'ਚ ਸੈਂਟਰ ਫੋਟੋ ਮੇਰੀ ਲਗਾਈ ਇਹਨਾਂ ਨੇ, ਡੈਥ ਦੇ ਉੱਤੋਂ ਚਲੋ ਬਣਾ ਕੇ ਲਾਈ ਜਾਂ ਗੁਰੂ ਬਣਾ ਕੇ ਲਾਈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਪਰ ਕਮਾਲ ਦੀ ਗੱਲ ਇਹ ਹੈ ਕਿ ਅਸੀਂ ਛੋਟਾ ਛੋਟਾ ਕੰਮ ਕਰਨ ਲੱਗੀ ਐਨ ਓ ਸੀ ਲੈਂਦੇ ਹੈਗੇ।
ਜੀ।
ਅਸੀਂ ਦੱਸਦੇ ਹਾਂ ਵੀ ਯਾਰ thanks ਭਾਈ ਤੁਹਾਡਾ ਆਹ ਪ੍ਰੋਜੈਕਟ ਅਸੀਂ ਕਰਿਆ। ਜਾਂ ਇਹਨਾਂ ਨੇ ਇੱਕ ਵਾਰੀ ਵੀ ਐਂ ਕਿਹਾ ਹੁੰਦਾ ਵੀ ਅਸੀਂ ਫਿਲਮ ਸ਼ੂਟ ਕਰ ਲਈ ਹੈ, ਸਾਡੇ ਹੋਰ ਤਰ੍ਹਾਂ ਹੋ ਗਈ, ਸਟੋਰੀ ਚੇਂਜ ਕਰ ਲਈ ਅਸੀਂ, ਪਰ ਤੁਹਾਡੇ ਫੋਟੋਗ੍ਰਾਫਸ ਅਸੀਂ ਯੂਜ਼ ਕੀਤੇ ਹੈ, ਫਿਰ ਸ਼ਾਇਦ ਸਾਨੂੰ ਗੁੱਸਾ ਨਾ ਆਉਂਦਾ। ਹੁਣ ਗੁੱਸਾ ਇਹ ਆ ਰਿਹਾ, ਮਨ ਨੂੰ ਤਕਲੀਫ ਇਸ ਗੱਲ ਦੀ ਹੈ ਵੀ ਜਿਹੜੇ ਲੋਕ ਇਸ ਇੰਡਸਟਰੀ ਦੇ ਲੀਡਰ ਨੇ
ਜੀ।
ਅਤੇ ਨਾਲ ਦੀ ਨਾਲ ਉਹ ਸੱਤਾ ਪਾਰਟੀਆਂ ਦੇ ਲੀਡਰ ਨੇ, ਅਤੇ ਉਸ ਤੋਂ ਬਾਅਦ ਜਿਹੜੀਆਂ ਆਰਟਿਸਟਾਂ ਦੀਆਂ ਆਰਗੇਨਾਈਜੇਸ਼ਨਾਂ ਨੇ ਉਹਨਾਂ 'ਚ ਵੀ ਲੀਡਰ ਨੇ ਉਹ, ਅਤੇ ਜ਼ਿੰਦਗੀ 'ਚ ਉਹਨਾਂ ਨੇ ਪਿੰਡਾਂ 'ਚ ਰਹਿ ਕੇ ਹਾਰ ਵੀ ਦੇਖੀ ਹੈ, ਫਿਰ ਵੀ ਉਹ ਪਤਾ ਨਹੀਂ ਐ ਕਿਵੇਂ ਸੋਚਦੇ ਆ ਵੀ ਜੇ ਇੱਕ ਸੱਠ ਸਾਲ ਦਾ, ਬਾਹਠ ਸਾਲ ਦਾ ਆਰਟਿਸਟ ਹੈ ਅਤੇ ਉਹ ਬੰਦਾ ਫੀਲਡ 'ਚ ਚਾਲੀ ਸਾਲਾਂ ਤੋਂ ਸਮਾਜ ਸੇਵਾ ਲਈ, ਐਜੂਕੇਸ਼ਨ ਲਈ, ਸੁਸਾਇਟੀ ਅਵੇਅਰਨੈਸ ਲਈ, ਪੰਜਾਬ ਦੇ ਦੁੱਖਾਂ ਲਈ ਚੱਲ ਰਿਹਾ ਹੈ, ਅਤੇ ਉਹਨੂੰ ਇਹਨਾਂ ਲੋਕਾਂ ਨੇ ਦੱਸਣਾ ਵੀ ਨਹੀਂ ਚਾਹਿਆ।
ਜੀ। ਠੀਕ ਹੈ ਜੀ।
ਠੀਕ ਹੈ ਜੀ।
ਮੈਂ ਜਦੋਂ ਨਾਟਕ ਲਿਖਦਾ, ਨਾਟਕ ਕਰਦਾ, ਤੁਸੀਂ ਮੇਰੇ ਪਹਿਲੇ ਨਾਟਕ ਪਬਲਿਸ਼ ਦੇਖੋਗੇ, ਉਹ 'ਚ ਲਿਖਿਆ ਹੈ ਇਸ ਨਾਟਕ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ।
ਜੀ।
ਅਕਸਰ ਕਿਤਾਬਾਂ 'ਤੇ ਲਿਖਿਆ ਹੁੰਦਾ ਪਰਮਿਸ਼ਨ ਲੈ ਕੇ ਨਾਟਕ ਖੇਡੋ।
ਜੀ ਜੀ।
ਮੈਂ ਕਹਿੰਦਾ ਵੀ ਇਸ ਨਾਟਕ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ, ਪਰ ਤੁਸੀਂ ਜੇ ਦੱਸੋ ਤਾਂ ਮੈਨੂੰ ਖੁਸ਼ੀ ਹੋਏਗੀ।
ਜੀ।
ਤੁਸੀਂ ਜੇ ਫੋਟੋ ਨੂੰ ਇਸਤੇਮਾਲ ਕਰ ਰਹੇ ਹੋ, ਦਿਖਾ ਰਹੇ ਹੋ, ਪੰਜ ਪੰਜ ਮਿੰਟ ਸਕਰੀਨ ਤੇ, ਥੀਏਟਰ ਦੀ ਸਕਰੀਨ ਤੇ, ਲੋਕ ਇਹ ਕਹਿੰਦੇ ਆ ਸਾਂਬਾ ਨੇ ਸ਼ੋਲੇ 'ਚ ਇੱਕ ਮਿੰਟ ਦੇ ਸ਼ਾਟ ਗਿਆ ਤਾਂ ਲੋਕ ਪਪੂਲਰ ਹੋਏ।
ਇੱਕ ਜੀ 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 ਪਪੂਲਰ ਹੋਇਆ, ਬਿਲਕੁਲ।
ਤੁਸੀਂ ਪੰਜ ਪੰਜ ਮਿੰਟ ਸੈਂਟਰ ਫਰੇਮ ਬੰਦੇ ਨੂੰ ਰੱਖ ਕੇ ਦਿਖਾ ਰਹੇ ਹੋ ਤੇ ਉਹਨੂੰ ਦੱਸਣਾ ਵੀ ਨਹੀਂ ਚਾਹੁੰਦੇ।
ਫਿਲਮ 'ਚ ਮੇਨ ਰੋਲ, ਲੀਡ ਰੋਲ ਦੇ ਵਿੱਚ ਕੌਣ ਕੌਣ ਨੇ?
ਗੰਡੂਆਂ ਵਾਲਾ ਅਨਮੋਲ ਹੈ ਹਨਾ, ਸੋਹੀ ਆ ਉਸ ਸ਼ਾਟ 'ਚ ਬੈਠਾ।
ਜੀ। ਜੀ ਜੀ ਜੀ।
ਸੋਹੀ ਔਰ ਇਹ ਨਹੀਂ ਹੈ ਕਿ ਇਹ ਲੋਕ ਜਾਣਦੇ ਨਹੀਂ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਸੋਹੀ ਵਰਗਾ ਬੰਦਾ ਜਿਹੜਾ ਹਰਪਾਲ ਟਵਾਣਾ ਕੋਲੇ ਥੀਏਟਰ ਕਰਦਾ ਕਰਦਾ ਬੁਢਾਪੇ 'ਚ ਜਾ ਕੇ ਇਸਟੈਬਲਿਸ਼ ਹੋਇਆ, ਉਹਨਾਂ ਨੂੰ ਵੀ ਐ ਨਹੀਂ ਲੱਗਿਆ ਵੀ ਯਾਰ ਅਸੀਂ ਉਹਨਾਂ ਅਨਾੜੀ ਬੰਦਿਆਂ ਨੇ ਬਣਾਈ ਇਹ ਫਿਲਮ।
ਜੀ। ਜੀ।
ਮੈਂ ਛੋਟੀ ਜਿਹੀ ਇੱਕ ਫਿਲਮ ਸ਼ੂਟ ਕਰ ਰਿਹਾ ਸੀਗਾ, ਰਿਆਤ ਬਾਹਰਾ 'ਚ ਅਸੀਂ ਸ਼ਾਟ ਸੀ, ਇੱਕ ਸਟੂਡੈਂਟ ਤੋਂ ਇੱਕ ਡਾਇਲੌਗ ਬੁਲਾਇਆ ਆ, ਮੇਰੇ ਕੋਲ ਤੁਸੀਂ ਹੁਣੇ ਵੀ ਦੇਖ ਲਿਓ, ਉਹਦਾ ਉਹਦਾ ਵੀ ਐਨ ਓ ਸੀ ਹੈ।
ਜੀ।
ਅਸੀਂ ਉਹਦਾ ਐਨ ਓ ਸੀ ਲਿਆ, ਮੈਨੇਜਮੈਂਟ ਨੂੰ ਕਿਹਾ ਵੀ ਇਹਦੇ ਪੇਰੈਂਟਸ ਤੋਂ ਲੈ ਲਓ ਐਨ ਓ ਸੀ, ਜੇ ਅਸੀਂ ਲੈਂਦੇ ਹਾਂ ਤਾਂ ਉਹਨੂੰ ਦਿਖਾਈਏ। ਜਦੋਂ ਰਿਆਤ ਬਾਹਰਾ 'ਚ ਰਿਲੀਜ਼ ਕੀਤੀ ਅਸੀਂ, ਉਹਦੀ ਸਕਰੀਨਿੰਗ ਕੀਤੀ ਫਿਲਮ ਦੀ, ਅਸੀਂ ਉਸ ਬੱਚੇ ਨੂੰ ਬੁਲਾਇਆ ਵੀ, ਉਹਨੂੰ ਆਨਰ ਵੀ ਕੀਤਾ ਵੀ ਇਹਨੂੰ।
ਕੀ ਹੁਣ ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ ਤੁਸੀਂ?
ਦੇਖੋ, ਸੱਚੀ ਗੱਲ ਇਹ ਹੈ ਕਿ ਆਪਾਂ ਜੀਵਨ ਸਾਰਾ ਸੰਘਰਸ਼ ਚਲਾਇਆ, ਆਪਾਂ ਇਹ ਸੋਚਿਆ ਹੋਇਆ। ਪਰਸੋਂ ਵੀ ਮੇਰੇ ਦੋਸਤ ਕਹਿ ਰਹੇ ਸੀਗੇ, ਜਦੋਂ ਮੈਂ ਡਾਇਰੈਕਟਰ ਨੂੰ ਦੋ ਵਾਰੀ, ਜਦੋਂ ਮੈਨੂੰ ਪਤਾ ਲੱਗਿਆ, ਮੈਂ ਫੋਨ ਕੀਤਾ ਦੋ ਵਾਰੀ ਤਿੰਨ ਵਾਰੀ, ਉਹਨੇ ਫੋਨ ਨਹੀਂ ਚੁੱਕਿਆ।
ਜੀ।
ਤਾਂ ਮੇਰੇ ਦੋਸਤ ਨੇ ਇੱਕ ਅੰਮ੍ਰਿਤ ਪਵਾਰ, ਉਹਨਾਂ ਨੇ ਕਿਹਾ ਵੀ ਭਰਾਵਾ ਫੋਨ ਤਾਂ ਤੂੰ ਨਾ ਚੱਕ, ਫਿਰ ਸੰਮਨ ਆਉਣਗੇ, ਸੰਮਨ ਤਾਂ ਤੂੰ ਚੱਕੇਂਗਾ ਹੀ।
ਜੀ ਜੀ।
ਮੈਂ ਪਹਿਲਾਂ ਜਿਹੜੀਆਂ ਸਾਡੀਆਂ ਦੋਨੇ ਪੰਜਾਬ ਦੀ ਤੇ ਬੰਬੇ ਦੀ ਆਰਟਿਸਟਾਂ ਦੀ ਐਸੋਸੀਏਸ਼ਨ ਹੈ, ਉਹਨਾਂ ਨੂੰ ਇਹ ਕੇਸ ਭੇਜਣਾ, ਐਕਸਪੋਜ਼ ਵੀ ਕਰਨਾ, ਦੁੱਖ ਵੀ ਹੈ ਮੈਨੂੰ।
ਜੀ।
ਤੇ ਦੂਜੀ ਗੱਲ, ਇਸ ਤੋਂ ਬਾਅਦ ਇਹਦੇ ਲੀਗਲ ਜਿਹੜੇ ਵੀ ਐਂਗਲਸ ਹੋਣਗੇ ਉਹ ਦੇਖੇ ਜਾਣਗੇ।
ਕਿੱਦਾਂ ਦੇਖਦੇ ਹੋ ਕਿ ਅ, ਇਹਦੇ ਵਿੱਚ karamjit anmol ਹੈ, ਉਹ ਵੀ ਥੀਏਟਰ ਤੋਂ ਇੱਥੇ ਤੱਕ ਪਹੁੰਚਿਆ ਹੈ, ਪਰ ਉਹਨੂੰ ਤੁਹਾਨੂੰ ਨਜ਼ਰਅੰਦਾਜ਼ ਕਰਨਾ ਜਾਂ ਤੁਹਾਡੇ ਤੱਕ ਇਸ ਚੀਜ਼ ਨੂੰ।
ਮੈਂ ਸੋਹੀ ਤੇ karamjit anmol ਨੂੰ ਹੀ ਇਹ ਗੱਲ ਕਹਿੰਦਾ ਵੀ ਤੁਸੀਂ ਹਾਰ ਦੇਖੀ ਹੋਈ ਹੈ। ਸੋਹੀ ਚਾਲੀ ਸਾਲ ਥੀਏਟਰ ਕਰਨ ਤੋਂ ਬਾਅਦ ਵੀ ਹੁਣ ਸੋਹੀ ਦੇ ਜਦੋਂ ਮੈਂ ਘਰੇ ਗਿਆ, ਇੱਕ ਸ਼ੂਟ ਵਾਸਤੇ ਮੈਂ ਸਾਈਨ ਕਰਨ ਗਿਆ ਸੀਗਾ, ਤਾਂ ਸੋਹੀ ਸਾਹਿਬ ਉਦੋਂ ਪਤਾ ਕੀ ਕਹਿ ਰਹੇ, ਮੈਂ ਹੁਣ ਘਰ ਬਣਾ ਲਿਆ।
ਜੀ।
ਸੱਤਰ ਸਾਲ ਦੀ ਉਮਰ 'ਚ ਤੁਹਾਨੂੰ ਕੰਧਾਂ ਬਣਾਉਣ ਜੋਗੇ ਹੋਏ ਹੋ ਤੁਸੀਂ, ਤੇ ਤੁਹਾਨੂੰ ਫੇਰ ਐ ਨਹੀਂ ਲੱਗਦਾ ਵੀ ਤੁਸੀਂ ਲੋਕਾਂ ਨੂੰ ਕਿਉਂ ਚੀਟ ਕਰਦੇ ਹੋ?
ਕਿਸੇ ਨੂੰ ਇਗਨੋਰ ਕਰਨਾ ਇੱਦਾਂ।
ਤੁਹਾਡੇ ਸਾਹਮਣੇ ਚੀਟ ਹੁੰਦੇ ਨੇ। ਦੇਖੋ, ਤੁਸੀਂ ਪੱਤਰਕਾਰ ਹੋ, ਬਾਹਰ ਕਿਸੇ ਨੂੰ ਹੁਣੇ ਕੋਈ ਬੱਚਾ ਬੱਚੇ ਨੂੰ ਆਪਦੇ ਨੂੰ ਵੀ ਕੁੱਟ ਰਿਹਾ ਹੋਵੇ, ਜੇ ਤੁਸੀਂ ਉਹਨੂੰ ਰੋਕੋਗੇ ਨਹੀਂ ਤਾਂ ਇਹਦਾ ਮਤਲਬ ਤੁਹਾਡੀ ਆਤਮਾ ਮਰ ਚੁੱਕੀ ਹੈ।
ਜੀ
ਤੇ ਇਸੇ ਤਰ੍ਹਾਂ ਇਹਨਾਂ ਨੂੰ ਮੈਨੂੰ ਐ ਲੱਗਦਾ ਹੈਗਾ ਵੀ ਹੁਣ ਜਿੱਤ, ਦੇਖੋ ਕਲਾਕਾਰੀ 'ਚ ਜਿੱਤ ਲਿਆ, ਪੰਜਾਬ ਜਿੱਤ ਲਿਆ, ਪਾਕਿਸਤਾਨ ਜਿੱਤ ਲਿਆ, ਦੁਨੀਆ ਜਿੱਤ ਲਈ, ਲੋਕਾਂ ਦੇ ਮਨਾਂ 'ਚ ਫਰੀਦਕੋਟ ਹਾਰੇ ਨਾ ਤੁਸੀਂ,
ਜੀ ਜੀ ਜੀ।
ਜੀ।
ਤੇ ਜੇ ਤੁਸੀਂ ਹਾਰ ਕੇ ਵੀ ਤੁਹਾਨੂੰ ਕਿਸੇ ਦਾ ਦੁੱਖ ਯਾਦ ਨਹੀਂ ਆਉਂਦਾ ਤਾਂ ਮਾੜੀ ਗੱਲ ਹੈ, ਮੈਨੂੰ ਲੱਗਦਾ ਹੈਗਾ।
ਯਾਨੀ ਕਿ ਸਿੱਧੇ ਤੌਰ 'ਤੇ ਤੁਸੀਂ karamjit anmol ਨੂੰ ਕਹਿ ਰਹੇ ਹੋ ਕਿ ਫਰੀਦਕੋਟ ਹਾਰ ਕੇ ਵੀ।
ਨਹੀਂ ਨਹੀਂ, ਮੈਂ ਇਹ ਦੋਨੇ ਬਿਲਕੁਲ ਬਿਲਕੁਲ ਇਹ 'ਚ ਕੋਈ ਦੋ ਰਾਏ ਨਹੀਂ, ਮੈਂ ਸੋਹੀ ਨੂੰ ਵੀ ਕਹਿ ਰਿਹਾ।
ਨਹੀਂ।
ਹਰਪਾਲ ਟਵਾਣਾ ਦੀ ਚਾਰ ਨੰਬਰ ਲਾਈਨ ਵਾਲੇ ਆਰਟਿਸਟਾਂ ਚੋਂ ਤੁਸੀਂ ਸੱਠ ਸਾਲ ਗਵਾ ਕੇ ਜੇ ਅੱਜ ਰਿਕੋਗਨਾਈਜ਼ ਹੋ ਗਏ ਤਾਂ ਤੁਹਾਨੂੰ ਪਤਾ ਨਹੀਂ ਵੀ ਜਿਹੜੇ ਫਰੇਮ 'ਚ ਤੁਸੀਂ ਬੈਠੇ ਹੋ, ਜਿਹੜੇ ਬਾਬੇ ਦੀ ਸ਼ਰਧਾ 'ਚ ਤੁਸੀਂ ਬੈਠੇ ਹੋ, ਕਦੇ ਪੁੱਛਿਆ ਨਹੀਂ ਤੁਸੀਂ ਵੀ ਇਹ ਬਾਬਾ ਕੌਣ ਹੈ, ਹਨਾ? ਇਹੀ ਗੱਲ ਹੈ। ਦੁੱਖ ਇਹ ਹੈ। ਅਗਲੀ ਗੱਲ ਕਿ ਤੁਸੀਂ ਉਹ ਕਲਾਕਾਰਾਂ ਦੀਆਂ ਆਰਗੇਨਾਈਜੇਸ਼ਨਾਂ ਦੀ ਲੀਡਰ ਹੋ। ਦੇਖੂੰਗਾ ਮੈਂ ਹੁਣ ਆਹ ਚੰਡੀਗੜ੍ਹ ਵਾਲੀ ਆਰਗੇਨਾਈਜੇਸ਼ਨ ਨੂੰ ਵੀ ਵੀ ਮੈਂਬਰ ਅਸੀਂ ਇਕੱਲੇ ਫੀਸਾਂ ਲੈ ਕੇ ਮੈਂਬਰ ਬਣਾਉਂਦੇ ਹਾਂ ਜਾਂ ਫਿਰ ਇਹਦਾ ਕੋਈ ਇਨਸਾਫ ਵੀ ਮਿਲੂਗਾ।
ਲੱਗਦਾ ਕਿ ਇਹਦੇ ਵਿੱਚ ਇਨਸਾਫ ਮਿਲੇਗਾ?
ਮਿਲੇਗਾ ਹੀ, ਕਿਉਂਕਿ ਆਪਾਂ ਤਾਂ ਦੇਖੋ ਜੀਵਨ ਇਸ ਤਰ੍ਹਾਂ ਚੱਲਿਆ ਹੈ ਕਿ ਆਪਾਂ ਕਦੇ ਪਿੱਛੇ ਹਟੇ ਨਹੀਂ ਗੇ। ਅਹਿਸਾਸ ਹੈ ਜੀਵਨ ਦਾ। ਰੱਬ ਕੱਲ੍ਹ ਨੂੰ ਸਾਨੂੰ ਦਿਨ ਦਿੰਦਾ ਕਿ ਨਹੀਂ ਦਿੰਦਾ। ਦੇਖੋ ਬਾਹਠ ਸਾਲ ਹੈ, ਦਮ ਦਮ ਦਾ ਬੰਦਾ ਹੈ ਨਾ, ਦਮ ਆਇਆ ਤਾਂ ਦਮ, ਨਹੀਂ ਆਇਆ ਤਾਂ ਬੇਦਮ। ਤੇ ਆਪਾਂ ਇਹ ਦੇਖਾਂਗੇ ਜੇ ਰੱਬ ਮੌਕਾ ਦੇਵੇਗਾ ਤਾਂ ਇਹਨਾਂ ਨੂੰ ਘੱਟੋ ਘੱਟ ਜੇ ਮੇਰੇ ਇੰਸੀਡੈਂਟ ਤੋਂ ਅਹਿਸਾਸ ਨਾ ਹੋਵੇ, ਪਰ ਘੱਟੋ ਘੱਟ ਇਹਦੇ ਡਾਇਰੈਕਟਰ ਨੂੰ, ਇਹਦੇ ਪ੍ਰੋਡਿਊਸਰ ਨੂੰ, ਇਹਦੇ ਐਕਟਰਾਂ ਨੂੰ ਇਹ ਗੱਲ ਜ਼ਰੂਰ ਹੋਊਗੀ, ਅੱਗੇ ਤੋਂ ਉਹ ਸੋਚਿਆ ਕਰਨਗੇ ਵੀ ਆਹ ਸਕਰੀਨ 'ਚ ਜਿੰਨੀਆਂ ਫੋਟੋਆਂ ਲਾਈਆਂ ਨੇ ਇਹਨਾਂ ਦਾ ਐਨ ਓ ਸੀ ਲੈ ਲੈਣਾ ਚਾਹੀਦਾ ਹੈ। ਜਿਹੜੇ ਬੰਦੇ ਤੋਂ ਅਸੀਂ ਜਿੰਨਾ ਕੰਮ ਲੈਂਦੇ ਹਾਂ ਉਹਦਾ ਧੰਨਵਾਦ ਕਰਨਾ।